ਸ੍ਰੀ ਸਹਿਜ ਪਾਠ ਜੀ ਦੇ ਘਰੇ ਭੋਗ ਪਾਏ ਹਨ। ਹੁਣ ਕੀਰਤਨ ਸਰਵਣ ਆਪਾਂ ਕੀਤਾ ਸਾਰਿਆਂ ਨੇ, ਆਪਾਂ ਸਾਰਿਆਂ ਨੇ ਲਾਹਾ ਖੱਟਣਾ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਕਹਿੰਦੇ ਹਨ, ਜੋ ਆਇਆ ਸੋ ਚਲਸੀ। ਜਿੰਨੇ ਵੀ ਆਪਾਂ ਇੱਥੇ ਆਏ ਹਾਂ, ਸਾਰਿਆਂ ਨੇ ਜਾਣਾ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ, ਸਾਰਿਆਂ ਦੀ ਵਾਰੀ ਆਣੀ ਹੈ। ਪਰ ਮਹਾਰਾਜ ਸਾਨੂੰ ਇੱਕ ਚੀਜ਼ ਸਮਝਾਉਂਦੇ ਹਨ ਕਿ ਕਰਨਾ ਕੀ ਹੈ, ਜਿਸ ਕੇ ਜੀਅ ਪ੍ਰਾਣ ਹੈ, ਜਿਹੜਾ ਤੁਹਾਨੂੰ ਸਵਾਸ ਦੇ ਰਿਹਾ ਹੈ, ਪ੍ਰਾਣ ਦਾ ਸਵਾਸ ਦੇ ਰਿਹਾ ਹੈ। ਜਿਸ ਕੇ ਜੀਅ ਪ੍ਰਾਣ ਹੈ, ਕਿਸ ਸਾਹਿਬ ਮਨੋ ਵਿਸਾਰੀਏ। ਕਰੋ ਕੀ? ਆਪਣਾ ਕਾਰਜ ਆਪ ਸਵਾਰ ਕੇ ਜਾਓ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਆਪਣਾ ਕਾਰਜ ਕਿਹੜਾ ਜੀ ਸਾਰਿਆਂ ਦਾ? ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਰੋਜ਼ ਆਪਾਂ ਪੜ੍ਹਦੇ ਹਾਂ ਕਿ ਆਪਣਾ ਕਾਰਜ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਪਣਾ ਹੀ ਕਾਰਜ ਹੈ ਸਾਰਿਆਂ ਦਾ। ਇਸ ਕਰਕੇ ਭਾਈ ਆਪਾਂ ਜੋ ਸ਼ਬਦ ਪੜ੍ਹਿਆ ਹੈ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ, ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਪਵਿੱਤਰ ਅੰਗ 660 ਤੇ ਸੁਸ਼ੋਭਿਤ ਹੈ, ਤੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਹਮ ਆਦਮੀ ਹਾਂ ਇੱਕ ਦਮੀ। ਆ ਵੇਖੋ ਸਵਾਸ ਆ ਰਿਹਾ, ਜੇ ਤਾਂ ਥੱਲੇ ਤੱਕ ਗਿਆ ਸਵਾਸ, ਇਹ ਪਤਾ ਨਹੀਂ ਉੱਤੇ ਆਣਾ ਕਿ ਨਹੀਂ ਆਣਾ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਕਹਿੰਦੇ ਕੋਈ ਮੋਹਲਤ ਨਹੀਂ ਮਿਲੀ ਹੋਈ ਵੀ ਤੁਸੀਂ ਇੰਨੇ ਸਾਲ ਰਹਿ ਕੇ ਜਾਣਾ। ਮੋਹਲਤ ਹੁੰਦਾ ਵੀ ਟਾਈਮ, ਜਿਵੇਂ ਆਪਾਂ ਕੋਈ ਪਲਾਟ ਹੀ ਲੈ ਲਈ ਵੀ ਆਪਾਂ ਨੂੰ ਮੋਹਲਤ ਮਿਲ ਗਈ, ਇੰਨੇ ਚਿਰ ਬਾਅਦ ਤੂੰ ਮਕਾਨ 'ਚ ਆ ਜੀ। ਮਹਾਰਾਜ ਕਹਿੰਦੇ ਤੈਨੂੰ ਕੋਈ ਮੋਹਲਤ ਨਹੀਂ ਮਿਲੀ ਹੋਈ। ਤੇ ਮੈਂ ਗੁਰਬਾਣੀ ਪੜ੍ਹ ਕੇ ਕਈ ਵਾਰੀ ਹੈਰਾਨ ਹੋ ਜਾਈਦਾ। ਤੇ ਅੱਗੋਂ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਅਗਲੀ ਪੰਕਤੀ ਪੜ੍ਹੋ, ਨਾਨਕ ਬਿਨਵੈ। ਬਿਨਵੈ ਕੀ ਹੁੰਦਾ ਜੀ? ਬੇਨਤੀ। ਵੇਖੋ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਤੁਹਾਨੂੰ ਬੇਨਤੀ ਕਰਨਾ, ਤਿਸੇ ਸਰੇਵੋ, ਕਹਿੰਦੇ ਉਸ ਮਾਲਕ ਦਾ ਸਿਮਰਨ ਕਰੋ, ਜਾ ਕੇ ਜੀਅ ਪ੍ਰਾਣਾ, ਜਿਹੜਾ ਤੁਹਾਨੂੰ ਸਵਾਸ ਦੇ ਰਿਹਾ। ਤੇ ਆਓ ਤਾਂ ਪਹਿਲਾਂ ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਬੇਨਤੀ ਮੰਨੀਏ ਸਾਰੇ। ਆਪਾਂ ਥੋੜ੍ਹਾ ਚਿਰ ਸਿਮਰਨ ਕਰਨਾ ਹੈ, ਕਿਉਂਕਿ ਭਾਈ ਸਾਹਿਬ ਵੀ ਸਾਡੇ ਨਾਲ ਰੋਜ਼ ਸਿਮਰਨ ਤੇ ਆਉਂਦੇ ਸੀ। ਆਪਾਂ ਘਰਾਂ ਦੇ ਵਿੱਚ ਜੋ ਸਿਮਰਨ ਚੱਲਦਾ ਹੈ ਰੋਜ਼ 7:45 ਤੋਂ ਲੈ ਕੇ 9 ਵਜੇ ਤੱਕ, ਤੇ ਬਿਲਾ ਨਾਗਾ ਭਾਈ ਸਾਹਿਬ ਰੋਜ਼ ਸਿਮਰਨ ਤੇ ਆਉਣਾ।
ਤੇ ਆਓ ਆਪਾਂ ਨੂੰ ਸਾਰਿਆਂ ਨੇ ਸਿਮਰਨੇ ਪਾਰ ਉਤਾਰਾ ਕਰਨਾ। ਕਹੋ ਨਾਨਕ ਏ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਬਿਨਾਂ ਭਜਨ ਤੋਂ ਕਿਸੇ ਦਾ ਵੀ ਛੁਟਕਾਰਾ ਨਹੀਂ ਹੋਣਾ। ਤੇ ਆਓ ਉਹਨਾਂ ਨੂੰ ਵੀ ਇਹ ਪਹੁੰਚੇਗਾ ਤੇ ਆਪਾਂ ਵੀ ਆਪਣੇ ਵਾਸਤੇ ਇਹ ਸੱਚੀ ਸ਼ਰਧਾਂਜਲੀ ਹੋਏਗੀ। ਨੇਤਰ ਬੰਦ ਕਰੋ 5 ਮਿੰਟ। ਆਪਾਂ ਸਾਰਿਆਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਬੇਨਤੀ ਮੰਨੀ। ਜੋ ਆਪਾਂ ਸ਼ਬਦ ਪੜ੍ਹਿਆ ਨਾ ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਨਾਨਕ ਸਾਹਿਬ ਨੇ ਬੇਨਤੀ ਕੀਤੀ ਸਾਨੂੰ ਸਾਰਿਆਂ ਨੂੰ। ਨਾਨਕ ਬਿਨਵੇ, ਬਿਨਵੇ ਕੀ ਹੁੰਦਾ ਜੀ? ਬੇਨਤੀ। ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਤੁਹਾਨੂੰ ਬੇਨਤੀ ਕਰਨਾ, ਹੱਥ ਬੰਨ੍ਹਣਾ, ਤਿਸੇ ਸਰੇਵੋ, ਉਸ ਪਰਮੇਸ਼ਰ ਨੂੰ ਯਾਦ ਕਰ ਲਓ, ਜਾ ਕੇ ਜੀਅ ਪਰਾਣਾ, ਜਿਹੜਾ ਤੁਹਾਨੂੰ ਸਵਾਸ ਦੇ ਰਿਹਾ। ਆਓ ਗੁਰੂ ਨਾਨਕ ਸਾਹਿਬ ਜੀ ਦੀ ਬੇਨਤੀ ਮੰਨਦੇ ਹੋਏ ਆਓ ਨੇਤਰ ਬੰਦ ਕਰੋ, ਵਾਹਿਗੁਰੂ ਕਹਿਣਾ, ਉਸ ਨੂੰ ਸੁਣਨਾ। ਕਰੋ ਕਿਰਪਾ 5 ਮਿੰਟ ਸਾਰੇ। ਵਾਹਿਗੁਰੂ, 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 ਵਾਹਿਗੁਰੂ। ਸਾਰੇ ਬੇਨਤੀ ਮੰਨੋ ਗੁਰੂ ਨਾਨਕ ਸਾਹਿਬ ਜੀ ਦੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੀਓ ਕਿਰਪਾ ਕਰੇ ਤਾਂ ਨਾਮ ਧਿਆਈਏ ਜੀ, ਤਾਂ ਹੀ ਅਸੀਂ ਨਾਮ ਜਪ ਸਕਦੇ ਹਾਂ ਭਾਈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਹਮ ਆਦਮੀ ਹਾਂ ਇੱਕ ਦਮੇ, ਇੱਕ ਦਮ ਦੇ ਅਸੀਂ ਆਦਮੀ ਹਾਂ। ਸਾਨੂੰ ਕੋਈ ਮੋਹਲਤ ਨਹੀਂ ਮਿਲੀ ਹੋਈ ਸਾਰਿਆਂ ਨੂੰ, ਕਿਉਂਕਿ ਭਗਤ ਰਵਿਦਾਸ ਜੀ ਨੂੰ ਪੜ੍ਹੋ, ਉਹ ਕਹਿੰਦੇ ਨੇ, ਜੋ ਦਿਨ ਆਵੇ ਸੋ ਦਿਨ ਜਾਹੀ। ਜੋ ਦਿਨ ਤੇਰਾ ਆ ਗਿਆ ਨਾ, ਸਮਝ ਲਓ ਚਲਾ ਗਿਆ ਦਿਨ, ਮੁੜ ਕੇ ਨਹੀਂ ਆਣਾ। ਇੱਕ ਦਿਨ ਆਪਣਾ ਬਤੀਤ ਹੋ ਗਿਆ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਨਾ। ਤੇਰੇ ਸੰਗੀ ਸਾਥੀ ਮਹਾਰਾਜ ਕਹਿੰਦੇ ਚਲੇ ਗਏ ਤੇ ਤੈਨੂੰ ਅਜੇ ਨਹੀਂ ਪਤਾ ਲੱਗਿਆ। ਭਗਤ ਰਵਿਦਾਸ ਜੀ ਕਹਿੰਦੇ, ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਤੇ ਮਹਾਰਾਜ ਕਹਿੰਦੇ, ਕਿਆ ਤੂੰ ਸੋਇਆ ਜਾਗ ਇਆਣਾ, ਹੇ ਇਆਣੇ ਪੁਰਸ਼, ਤੂੰ ਸੁੱਤਾ ਪਿਆ ਹੈ। ਕਿਆ ਤੂੰ ਸੋਇਆ ਜਾਗ ਇਆਣਾ, ਤੈ ਜੀਵਨ ਕਰ ਸੱਚ ਕਰ ਜਾਣਾ। ਐਸ ਜੀਵਨ ਤੂੰ ਸੱਚ ਕਰਕੇ ਮੰਨੀ ਬੈਠਾ। ਆਪਾਂ ਸਾਰੇ ਭਾਈ ਸੁੱਤੇ ਪਏ ਹਾਂ, ਗੁਰਬਾਣੀ ਮੁਤਾਬਕ। ਮਹਾਰਾਜ ਸਾਨੂੰ ਸਾਰਿਆਂ ਨੂੰ ਕਹਿੰਦੇ ਨੇ, ਰੋਜ਼ ਆਨੰਦ ਸਾਹਿਬ ਦੀ ਬਾਣੀ ਵਿੱਚ ਪੜ੍ਹਨੇ ਆ ਕਿ ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਨ ਵਿਹਾਣੀ। ਸਾਡੀ ਸਾਰਿਆਂ ਦੀ ਸੁੱਤਿਆਂ ਹੋਇਆਂ ਜ਼ਿੰਦਗੀ ਤ੍ਰੈ ਗੁਣਾਂ ਵਿੱਚ ਹੀ ਸੱਚੇ ਪਾਤਸ਼ਾਹ ਕਹਿੰਦੇ ਲੱਗ ਜਾਂਦੀ, ਕਿਉਂਕਿ ਮਨ ਸੁੱਤਾ ਹੈ। ਇਸ ਨਗਰੀ ਦਾ ਰਾਜਾ ਸੀ ਜੀ ਮਨ। ਕਾਇਆ ਨਗਰੀ ਇਹ ਮਨ ਰਾਜਾ। ਆਹ ਰਾਜਾ ਹੈ ਮਨ, ਜਿਹੜਾ ਇਹਦੇ ਵਿੱਚ ਵਸਦਾ ਹੈ। ਇੱਕ ਤਨ ਹੈ, ਇੱਕ ਮਨ ਹੈ, ਉਹਦੇ ਵਿੱਚ ਇੱਕ ਮਨ ਵਸਦਾ ਹੈ। ਮਹਾਰਾਜ ਕਹਿੰਦੇ ਨੇ ਉਹ ਇੱਥੇ ਆ ਕੇ ਸੌਂ ਗਿਆ। ਤੇ ਮਹਾਰਾਜ ਕਹਿੰਦੇ ਹਨ, ਜਿਉਂ ਹੀ ਸੁੱਤਾ, ਉਹਦੇ ਗਿਆਨ ਇੰਦਰੀ, ਕਰਮ ਇੰਦਰੀ ਵੀ ਸੌਂ ਗਏ। ਕਿਉਂਕਿ ਜੇ ਪਰਿਵਾਰ ਦਾ ਮੁਖੀ ਸੌਂ ਜਾਂਦਾ ਨਾ ਜੀ, ਪਰਿਵਾਰ ਦਾ ਮੁਖੀ ਹੈ ਮਨ, ਕਾਇਆ ਨਗਰੀ ਇਹ ਮਨ ਰਾਜਾ। ਫਿਰ ਉਹਦੇ ਗਿਆਨ ਇੰਦਰੀ ਵੀ ਸੌਂ ਜਾਂਦੇ ਹਨ। ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੋ ਨਿੰਦ ਵਿਚਾਰ, ਰਸਨਾ ਸੋਈ ਲੋ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਤੇ ਮਹਾਰਾਜ ਕਹਿੰਦੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ। ਕੋਈ ਇਸ ਘਰ ਦੇ ਵਿੱਚ ਜਾਗ ਪਵੇ। ਆਪਾਂ ਇਹ ਮਨ ਨੂੰ ਜਗਾਣਾ ਭਾਈ ਸਾਰਿਆਂ ਨੇ। ਆਹ ਸਿਮਰਨ ਕਾਹਦੇ ਵਾਸਤੇ ਕਰ ਰਹੇ ਸੀ? ਮਨ ਨੂੰ ਜਗਾਉਣ ਵਾਸਤੇ।
ਮਹਾਰਾਜ ਕਹਿੰਦੇ ਹਨ ਨਾ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਮਹਾਰਾਜ ਕਹਿੰਦੇ ਅਸੰਖਾਂ ਦੀ ਗਿਣਤੀ ਵਿੱਚ ਲੋਕ ਸੁੱਤੇ ਪਏ ਨੇ। ਸੁਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਨੇ। ਕਹਿੰਦੇ ਰਸਨਾ ਨਾਲ ਜਦੋਂ ਨਾਮ ਜਪੋਗੇ ਨਾ, ਇਹ ਮਨ ਹੌਲੀ ਹੌਲੀ ਜਾਗੇਗਾ। ਇਹ ਫਿਰ ਕਹੇਗਾ ਮੈਂ ਕੌਣ ਹਾਂ। ਫਿਰ ਇਹਨੂੰ ਪਤਾ ਲੱਗੇਗਾ, ਸੁਣੋ ਰੇ ਤੂੰ ਕੌਣ ਕਹਾਂ ਤੇ ਆਇਆ। ਏਤੀ ਨਾ ਜਾਣੇ ਕੇਤੀ ਕੋ ਮੁੱਦਤ, ਤੈਨੂੰ ਪਤਾ ਨਹੀਂ ਕਿੰਨੀ ਮੁੱਦਤ ਵਾਸਤੇ ਆਇਆ। ਚਲਤੇ ਖਬਰ ਨਾ ਪਾਇਓ, ਚੱਲਣ ਲੱਗਿਆ ਵੀ ਕਿਸੇ ਦੀ ਖਬਰ ਨਹੀਂ। ਹੁਣ ਭਾਈ ਸਾਹਿਬ ਦਾ ਕਿਸੇ ਨੂੰ ਪਤਾ ਸੀ? ਰੰਗਲੇ ਸੀ ਸੱਜਣ ਵਾਕਈ। ਭਾਈ ਸਾਹਿਬ ਪੜ੍ਹ ਰਹੇ ਸੀ, ਸੱਜਣ ਮੇਰੇ ਰੰਗਲੇ ਜਾਏ ਸੁੱਤੇ, ਜਦੋਂ ਵੇਖਣਾ ਉਹਨਾਂ ਦਾ ਚਿਹਰਾ ਖਿੜਿਆ ਹੋਇਆ, ਹਸਮੁਖ ਸੀ ਬਹੁਤ। ਇਸ ਕਰਕੇ ਭਾਈ ਆਪਾਂ ਸਾਰਿਆਂ ਨੇ ਜਾਣਾ ਹੈ, ਪਰ ਜੀਵਨ ਵਧੀਆ ਬਤੀਤ ਕਰਕੇ ਜਾਣਾ ਹੈ ਆਪਾਂ ਸਾਰਿਆਂ ਨੇ, ਚੰਗੇ ਗੁਣਾਂ ਵਾਲਾ ਸਿਮਰਨ ਭਗਤੀ ਕਰਕੇ। ਇਹ ਸਾਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਇੱਕੋ ਗੱਲ ਕਹੀ ਹੈ, ਇੱਕੋ ਚੀਜ਼ ਰਵੇਗੀ ਜੀ। ਕੀ ਚੀਜ਼ ਰਵੇਗੀ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਦੋਂ ਗੁਰਬਾਣੀ ਦੇ ਅਖੀਰ ਤੇ ਜਾ ਕੇ ਕਹਿੰਦੇ ਹਨ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤਰ। ਗੁਰਮੰਤਰ ਦਾ ਮਤਲਬ ਹੁੰਦਾ ਹੈ ਜਿਹੜੀ ਗੁਰੂ ਦੀ ਸਿੱਖਿਆ ਅਨੁਸਾਰ ਚੱਲੇ, ਗੁਰੂ ਦੀ ਮੱਤ ਅਨੁਸਾਰ ਕੰਮ ਕਰਦੇ ਰਹੇ, ਗੁਰਮੰਤਰ ਜਪਦੇ ਰਹੇ, ਉਹਨਾਂ ਦਾ ਨਾਮ ਰਹਿਣਾ ਭਾਈ। ਇਸ ਕਰਕੇ ਭਾਈ ਆਪਾਂ ਸਾਰਿਆਂ ਨੇ ਹੀ ਇੱਥੋਂ ਚਲੇ ਜਾਣਾ ਹੈ, ਪਰ ਆਪਾਂ ਜੋ ਚੀਜ਼ ਲੈਣ ਵਾਸਤੇ ਹਾਂ, ਜਿਸ ਵਕਰ ਕੋ ਲੈਣ ਕੋ ਆਇਆ, ਜਿਹੜੀ ਵਸਤੂ ਆਪਾਂ ਲੈਣ ਵਾਸਤੇ ਆਏ ਹਾਂ, ਉਹ ਆਪਾਂ ਪ੍ਰਾਪਤ ਕਰਕੇ ਜਾਈਏ ਭਾਈ ਸਾਰੇ ਰਲ ਮਿਲ ਕੇ, ਕਿਉਂਕਿ ਚਲਾ ਜਾਣਾ ਹੈ ਆਪਾਂ ਸਾਰਿਆਂ ਨੇ। ਤੇ ਉਹ ਵਸਤੂ ਪ੍ਰਾਪਤ ਕਰੀਏ, ਉਹਨੂੰ ਕਹਿੰਦੇ ਨੇ ਨਾਮ। ਨਾਮ ਸਾਰਿਆਂ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਸਾਰਿਆਂ ਦੇ ਆਪਣੇ ਦੇ ਅੰਦਰ ਨਾਮ। ਤੁਸੀਂ ਇਹ ਸੋਚ ਕੇ ਵੇਖੋ, ਨਾਮ ਸਾਰਿਆਂ ਦੇ ਅੰਦਰ ਚੱਲ ਰਿਹਾ ਹੈ, ਪਰ ਸੁਣਦਾ ਕਿਉਂ ਨਹੀਂ? ਕਿਉਂਕਿ ਰੌਲਾ ਇੰਨਾ ਹੈ ਅੰਦਰ, ਰੌਲਾ ਇੰਨਾ ਪੰਜਾਂ ਵਿਚਾਰਾਂ ਦਾ, ਪੰਜਾਂ ਵਿਕਾਰਾਂ ਦਾ ਰੌਲਾ ਇੰਨਾ ਹੈ ਕਿ ਸਾਨੂੰ ਨਾਮ ਨਹੀਂ ਸੁਣ ਰਿਹਾ। ਜਿੱਦਾਂ ਮਹਾਰਾਜ ਕਹਿੰਦੇ ਨੇ, ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਸ਼ਬਦ ਵੱਜ ਰਹੇ ਨੇ, ਨਾਮ ਚੱਲ ਰਿਹਾ, ਧੁਨਾਂ ਚੱਲ ਰਹੀਆਂ ਨੇ। ਪਰ ਮਹਾਰਾਜ ਕਹਿੰਦੇ ਮਾਇਆ ਧਾਰੀਆ ਅੰਨ੍ਹਾ ਬੋਲਾ। ਮਾਇਆ ਕੀ ਇਕੱਲੀ ਪੈਸੇ ਨਹੀਂ ਕਿ ਜੋ ਵੀ ਸਾਡੇ ਵਿਚਾਰ ਵੀ ਨੇ, ਉਹ ਸਾਰੀ ਮਾਇਆ ਹੈ। ਉਹਦੇ ਵਿੱਚ ਇੰਨਾ ਮਨ ਸੁੱਤਾ ਪਿਆ ਕਿ ਉਹ ਪਰਮੇਸ਼ਰ ਦੀ ਆਵਾਜ਼ ਨਹੀਂ ਸੁਣ ਰਿਹਾ ਜੀ।
ਦੇਖੋ, ਆਪ ਧਿਆਨ ਮਾਰੋ ਸਾਰੇ, ਇੱਥੇ ਕੋਈ ਬੋਲ ਰਿਹਾ ਹੋਵੇ ਤੇ ਆਪਾਂ ਨੂੰ ਆਵਾਜ਼ ਨਾ ਸੁਣੇ, ਆਪਣੇ ਅੰਦਰ ਵੀ ਕੋਈ ਬੋਲ ਰਿਹਾ ਹੈ, ਪਰਮੇਸ਼ਰ ਲਗਾਤਾਰ ਬੋਲ ਰਿਹਾ, ਉਹ ਧੁਨ ਚੱਲ ਰਹੀ ਹੈ, ਸ਼ਬਦ ਚੱਲ ਰਿਹਾ ਹੈ, ਨਾਮ ਚੱਲ ਰਿਹਾ ਹੈ, ਪਰ ਉਹ ਸਾਨੂੰ ਸੁਣਦਾ ਨਹੀਂ। ਮਹਾਰਾਜ ਕਹਿੰਦੇ, ਮਾਇਆ ਧਾਰੀ ਅੰਧਾ ਬੋਲਾ, ਸ਼ਬਦ ਨਾ ਸੁਣੀ ਬੋ ਰੋਲ ਵਿਚੋਲਾ। ਇਸ ਕਰਕੇ ਆਪਾਂ ਇਸ ਮਨ ਨੂੰ ਜਗਾਣਾ ਕਿ ਮਨ ਜਾਗ ਪਵੇ। ਤੁਸੀਂ ਵੇਖੋ, ਸੁੱਤੇ ਪਏ ਦੇ ਬੰਦੇ ਕੋਲ ਕੁਝ ਵੀ ਕੀਤੀ ਜਾਓ, ਉਹਨੂੰ ਵਿਚਾਰੇ ਨੂੰ ਨਹੀਂ ਪਤਾ ਲੱਗਦਾ। ਇਸੇ ਤਰ੍ਹਾਂ ਇਹ ਮਨ ਸੁੱਤਾ ਹੈ ਭਾਈ, ਤੇ ਮਹਾਰਾਜ ਨੇ ਵਾਰ-ਵਾਰ ਕਿਹਾ ਕਿ ਇਸ ਮਨ ਨੂੰ ਭਾਈ ਜਗਾ ਲਓ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਨੂੰ ਖੋਜਿਆ ਕਰੋ। ਤਨ ਛੂਟੇ ਮਨ ਕਹਾਂ ਸਮਾਈ। ਤਨ ਛੱਡ ਕੇ ਰੋਜ਼ ਰਾਤ ਨੂੰ ਜਾਂਦੇ ਆ ਨਾ ਜੀ ਆਪਾਂ, ਰੋਜ਼ ਜਾਂਦੇ ਆ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ। ਰੋਜ਼ ਜਾਂਦੇ ਆ, ਰੋਜ਼ ਪ੍ਰੈਕਟਿਸ ਕਰਵਾਈ ਜਾਂਦੀ ਕਿ ਐਵੇਂ ਪੁੱਤਰ ਤੂੰ ਆਣਾ ਤੇ ਐਂ ਜਾਣਾ, ਇੱਕ ਦਿਨ ਤੂੰ ਸਦੀਵੀ ਚਲਾ ਜਾਣਾ। ਇਹਨੂੰ ਕਹਿੰਦੇ ਨੇ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਮਾਇਆ ਨੂੰ ਆਗਿਆ ਦੇ ਦਿੱਤੀ ਵੀ ਇਹਨੂੰ ਖਿਡਾ। ਤੇ ਦਿਨ ਤੇ ਰਾਤ ਦਾ ਖੇਡ ਚੱਲ ਰਿਹਾ ਹੈ ਸਾਡੇ ਸਾਰਿਆਂ ਦਾ। ਮਹਾਰਾਜ ਇਸ ਨੂੰ ਕਹਿੰਦੇ ਨੇ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਸਾਰਾ ਜਗਤ ਖੇਡ ਰਿਹਾ ਦਿਨ ਤੇ ਰਾਤ ਦਾ। ਤੇ ਮਹਾਰਾਜ ਕਹਿੰਦੇ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਛੀਜੇ, ਕਾਲ ਹੇਰੀ ਫਿਰੇ ਬਦ ਕੋ, ਕਹੋ ਕਵਨ ਬਿਧ ਕੀਜੇ। ਕੋਈ ਤਰੀਕਾ ਬਣਾ ਲੈ, ਤੇਰੇ ਦਿਨ ਖਤਮ ਹੋ ਜਾ ਰਹੇ। ਜੋ ਗੁਰੂ ਨਾਨਕ ਸਾਹਿਬ ਜੀ ਦੇ ਪਹਿਲੇ ਸ਼ਬਦ ਪੜ੍ਹੇ ਨੇ, ਹਮ ਆਦਮੀ ਹਾਂ ਭਾਈ ਇੱਕ ਦਮੀ, ਅਸੀਂ ਇੱਕ ਦਮ ਦੇ ਆਦਮੀ ਹਾਂ। ਮੋਹਲਤ ਮੋਹਤ ਨ ਜਾਣਾ, ਸਾਨੂੰ ਕੋਈ ਮੋਹਲਤ ਨਹੀਂ ਮਿਲਦੀ। ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀਅ ਪਰਾਣਾ। ਅੱਗੋਂ ਮਹਾਰਾਜ ਕਹਿੰਦੇ, ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਬਾਣੀ ਵਿੱਚ, ਹੇ ਅੰਧੇ, ਤੂੰ ਜੀਵਨ ਵੇਖ ਕਿੰਨੇ ਦਿਨਾਂ ਵਾਸਤੇ ਆਇਆ। ਅੰਧੇ ਜੀਵਨਾ ਵਿਚਾਰ, ਕਦੇ ਇਕੱਲੇ ਬਹਿ ਜਾਇਆ ਜੇ ਤੇ ਆਪਣੇ ਨਾਲ ਵਿਚਾਰ ਕਰਿਆ ਜੇ ਕਿ ਕੇਤੇ ਕੇ ਦਿਨਾਂ, ਵੀ ਕਿੰਨੇ ਦਿਨਾਂ ਵਾਸਤੇ ਆਇਆ। ਜੇ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹੋਗੇ ਤੇ ਸਾਨੂੰ ਸਮਝਾਉਂਦੇ ਹਨ, ਜੈਸੇ ਰੈਣ ਪਰੋਣੇ। ਕਹਿੰਦੇ ਤੁਸੀਂ ਇਸ ਤਰ੍ਹਾਂ ਜੇ ਜਿਵੇਂ ਰਾਤ ਨੂੰ ਤੁਹਾਡੇ ਘਰੇ ਪ੍ਰਾਹੁਣੇ ਆਉਂਦੇ, ਪ੍ਰਾਹੁਣਾ ਆਉਂਦਾ ਨਾ ਜੀ, ਤੇ ਸੁਬਹ ਚਲਾ ਜਾਂਦਾ। ਗੁਰੂ ਸਾਹਿਬ ਕਹਿੰਦੇ ਇੰਨਾ ਕੁ ਤੁਹਾਡਾ ਜੀਵਨ ਹੈ। ਜੈਸੇ ਰੈਣ ਪਰੋਣੇ ਉਠ ਚਲਸੇ ਪ੍ਰਭਾਤ, ਕਿਆ ਤੂੰ ਰਤਾ ਗ੍ਰਿਹਸਤੋ ਸਭ ਫੁੱਲਾਂ ਕੀ ਬਗਾਤ। ਮੇਰੀ ਮੇਰੀ ਕਿਆ ਕਰੇ ਜਿਨ ਦੀਆ ਸੋ ਪ੍ਰਭ ਲੋਟ, ਸਰ ਪਰ ਉਠਸੀ ਛਲਣਾ ਛੱਡ ਜਾਸੀ ਲੱਖ ਕਰੋੜ। ਇਸ ਕਰਕੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਅੰਧੇ, ਹੇ ਅੰਨ੍ਹੇ ਮਨੁੱਖ, ਜੀਵਨਾ ਕਿੰਨੇ ਕੁ ਦਿਨਾਂ ਵਾਸਤੇ ਆਇਆ ਤੂੰ, ਵਿਚਾਰ ਦੇਖ ਕੇਤੇ ਕੇ ਦਿਨਾਂ, ਕਿੰਨੇ ਦਿਨਾਂ ਵਾਸਤੇ ਆਇਆ। ਤੇ ਮਹਾਰਾਜ ਅੱਗੋਂ ਕਹਿੰਦੇ, ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਸਾਸ ਹੁੰਦਾ ਹੀ ਸਵਾਸ।
ਮਾਸ ਹੁੰਦਾ ਜੀ ਆਹ ਸਰੀਰ, ਕਿ ਮਹਾਰਾਜ ਨੇ ਸਾਨੂੰ ਸਰੀਰ ਦਿੱਤਾ ਹੈ, ਜਿੰਦ ਦਿੱਤੀ ਹੈ, ਪਰ ਉਹ ਪਿਆਰਾ ਨਹੀਂ ਲੱਗ ਰਿਹਾ। ਜਿਹਨੇ ਦਿੱਤਾ ਹੈ ਨਾ ਜੀ, ਉਹਨੂੰ ਨਹੀਂ ਅਸੀਂ ਦੇ ਦੇਣਹਾਰ ਪ੍ਰਭ ਛੋੜ ਕੇ ਲਾਗੇ ਆਣ ਸੁਆਏ, ਨਾਨਕ ਬਿਨਵੇ ਕਿਸੇ। ਇਸ ਤਰ੍ਹਾਂ ਮਹਾਰਾਜ ਸਾਨੂੰ ਸਮਝਾ ਰਹੇ ਹਨ ਭਾਈ ਕਿ ਜਿਹਨੇ ਤੈਨੂੰ ਸਵਾਸ ਦਿੱਤਾ ਹੈ, ਜਿਹਨੇ ਤੈਨੂੰ ਆਹ ਸਰੀਰ ਦਿੱਤਾ ਹੈ, ਉਹ ਤੈਨੂੰ ਪਿਆਰਾ ਨਹੀਂ ਲੱਗ ਰਿਹਾ ਅਕਾਲ ਪੁਰਖ। ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਗਾਰਾ। ਫਿਰ ਮਹਾਰਾਜ ਕਹਿੰਦੇ, ਨਾਨਕ ਕਵੀ ਜੀ ਬਣ ਕੇ ਕਹਿ ਰਹੇ ਨੇ, ਹੇ ਸੱਚੇ ਪਰਵਰਦਗਾਰ, ਸਾਡੇ ਤੇ ਕਿਰਪਾ ਕਰ। ਜੇ ਤੂੰ ਕਿਸੇ ਨਾ ਦੇਈ ਮੇਰੇ ਸਾਹਿਬਾ, ਕਿਆ ਕੋ ਕੱਢੇ ਗਹਿਣਾ। ਮਹਾਰਾਜ ਕਹਿੰਦੇ, ਜੇ ਤੂੰ ਆਪਣਾ ਪਿਆਰ ਕਿਸੇ ਨੂੰ ਨਾ ਦੇਵੇਂ, ਗਹਿਣਿਆਂ ਵੱਟੇ ਨਹੀਂ ਮਿਲਦਾ ਜੀ। ਪਰਮੇਸ਼ਰ ਦਾ ਨਾਮ ਵੀ, ਪਰਮੇਸ਼ਰ ਦਾ ਪਿਆਰ ਕਿਸੇ ਨੂੰ ਗਹਿਣਿਆਂ ਵੱਟੇ ਨਹੀਂ ਮਿਲਣਾ, ਪੈਸਿਆਂ ਵੱਟੇ ਨਹੀਂ ਮਿਲਣਾ। ਜਿੱਦਾਂ ਸਾਰਿਆਂ ਨੇ, ਅਮੀਰਾਂ ਨੇ ਘਰੇ ਖਰੀਦ ਕੇ ਰੱਖ ਲੈਣਾ, ਇਹ ਮਿਲਣਾ ਹੈ ਕਿਹਦੇ ਬਦਲੇ ਜੀ? ਸਾਚ ਕਹੂੰ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮੇਸ਼ਰ ਨਾਲ ਪਿਆਰ ਕਰੋ, ਸਾਰੀ ਦੁਨੀਆ ਨਾਲ ਪਿਆਰ ਕਰੋ, ਸਾਰੀ ਖਲਕਤ ਨਾਲ ਪਿਆਰ ਕਰੋ, ਕਿਉਂਕਿ ਸਾਰਾ ਉਹਦਾ ਰੂਪ ਹੈ। ਇਹ ਵੀ ਸੰਸਾਰ ਤੁਮ ਦੇਖਤੇ ਹਰ ਕਾ ਰੂਪ ਹੈ, ਹਰ ਰੂਪ ਨਦਰੀ। ਸਾਰਿਆਂ ਨਾਲ ਪਿਆਰ ਕਰੋ ਜੇ ਮਿਲਣਾ ਪਰਮੇਸ਼ਰ। ਜੇ ਤੁਸੀਂ ਕਿਸੇ ਨਾਲ ਦਵੈਰ, ਈਰਖਾ, ਨਿੰਦਿਆ, ਚੁਗਲੀ ਰਹਿ ਗਈ, ਫਿਰ ਵੀ ਪਰਮੇਸ਼ਰ ਨਹੀਂ ਮਿਲਣਾ। ਇਹਨਾਂ ਚੀਜ਼ਾਂ ਤੋਂ ਵੀ ਉੱਪਰ ਉੱਠਣਾ ਹੈ। ਮਹਾਰਾਜ ਕਹਿੰਦੇ ਹਨ, ਜੇ ਤੂੰ ਕਿਸੇ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੇ ਗਹਿਣਾ। ਇਹ ਗਹਿਣਿਆਂ ਵੱਟੇ ਜਾਂ ਪੈਸਿਆਂ ਵੱਟੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੈ। ਨਾਨਕ ਬਿਨਵੇ ਸੋ ਕਿਛ ਪਾਈਏ, ਪੂਰਬ ਲਿਖੇ ਕਾ ਲੈਣਾ। ਉਹੀ ਕੁਝ ਮਿਲਣਾ ਹੈ ਜੋ ਤੂੰ ਕਮਾਈ ਕਰੇਗਾ। ਅੱਜ ਦਾ ਪੂਰਬ ਕੀਤਾ ਹੋਇਆ ਕੱਲ੍ਹ ਬਣ ਗਿਆ। ਪਿਛਲੇ ਵੀ ਨਾ ਲੈ ਜਾਓ ਤੁਸੀਂ ਵੀ ਪਿਛਲੇ ਜਨਮਾਂ 'ਚ ਸਾਡੀ ਕਮਾਈ ਨਹੀਂ ਜੀ। ਮਹਾਰਾਜ ਕਹਿੰਦੇ ਹੁਣ ਕਰ, ਇਹ ਕਰ ਕਰੇ ਸੋ ਇਹ ਕਰ ਪਾਏ। ਮਹਾਰਾਜ ਤੇ ਕਲਯੁਗ ਦੇ ਵਿੱਚ ਸੌਖਾ ਤਰੀਕਾ ਹੀ ਬੜਾ ਦੱਸਿਆ। ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਜੋ ਤੁਸੀਂ ਬੀਜੋਗੇ ਉਹ ਤੁਸੀਂ ਵੱਢ ਲੋਗੇ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਭਾਈ ਤੂੰ ਕਮਾਈ ਕਰ, ਉਹ ਤੈਨੂੰ ਮਿਲ ਜਾਵੇਗਾ। ਤੇ ਅੱਗੋਂ ਮਹਾਰਾਜ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਹਨ, ਨਾਮ ਖਸਮ ਕਾ ਚਿਤ ਨਾ ਕੀਆ, ਕਪਟੀ ਕਪਟ ਕਮਾਣਾ। ਕਹਿੰਦੇ ਜੇ ਤੂੰ ਨਾਮ ਪਰਮੇਸ਼ਰ ਦਾ ਯਾਦ ਨਹੀਂ ਕਰ ਰਿਹਾ, ਤੇ ਤੂੰ ਬੜਾ ਠੱਗ ਬੰਦਾ ਹੈ। ਆਪਾਂ ਨੂੰ ਕੋਈ ਠੱਗ ਕਹਿ ਦੇ, ਕਪਟੀ ਕਹਿ ਦੇਵੇ ਤੇ ਆਪਾਂ ਨੂੰ ਗੁੱਸਾ ਲੱਗੇਗਾ। ਪਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਕਹਿ ਰਹੇ ਜੀ, ਜੇ ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪ ਰਿਹਾ, ਨਾਮ ਖਸਮ ਕਾ ਚਿੱਤ ਨਾ ਕੀਆ, ਕਪਟੀ ਕਪਟ, ਕਹਿੰਦੇ ਤੂੰ ਬੜਾ ਕਪਟ ਕਰ ਰਿਹਾ ਹੈ। ਤੇ ਮਹਾਰਾਜ ਕੀ ਹੋਵੇਗਾ ਜੇ ਨਾਮ ਨਾ ਯਾਦ ਕੀਤਾ? ਕਹਿੰਦੇ ਜਮ ਦੁਆਰ ਜਾ ਪਕੜ ਚਲਾਇਆ, ਤਾਂ ਚਲਦਾ ਪਛਤਾਣਾ।
ਕਹਿੰਦੇ ਓਨੇ ਨੂੰ ਮੌਤ ਆ ਜਾਣੀ ਹੈ, ਜਮਾਂ ਨੇ ਲੈਣ ਆ ਜਾਣਾ ਤੇ ਨਾਲ ਚੱਲੇਗਾ ਤੇ ਨਾਲ ਤੈਨੂੰ ਪਛਤਾਣਾ ਪਵੇਗਾ, ਕਿਉਂਕਿ ਜਿਉਂ ਜਿਉਂ ਚਰੇ ਚੁਭੇ ਦੁਖ ਪਾਵੇ, ਜਮਕਾਲ ਸਹਿ ਸਿਰ ਡੰਡਾ ਹੈ। ਤੈਨੂੰ ਭਾਈ ਪਛਤਾਣਾ ਪਵੇਗਾ। ਮਹਾਰਾਜ ਵਾਰ-ਵਾਰ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ, ਐਸਾ ਕੰਮ ਮੂਲੇ ਨਾ ਕੀਚੇ, ਜਿਤ ਅੰਤ ਪਛੋਤਾਈਏ। ਜੇ ਨਾਮ ਨਾ ਨਾ ਲਿਆ ਤੇ ਪਛਤਾਣਾ ਪੈ ਜਾਏਗਾ, ਕਿਉਂਕਿ ਬਾਜੀ ਆਪਾਂ ਹਾਰ ਕੇ ਨਹੀਂ ਜਾਣਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਜਨਮ ਨੂੰ ਸਵਾਰ ਕੇ ਜਾਣਾ। ਨਹੀਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਉਹ ਕਪਟੀ ਬੰਦਾ ਹੈ, ਕਪਟ ਕਮਾ ਕੇ ਚਲਿਆ ਗਿਆ ਹੈ, ਜਮ ਦੁਆਰ ਜਾ ਪਕੜ ਚਲਾਇਆ ਤਾਂ ਚੱਲਦਾ ਪਛਤਾਣਾ। ਤੇ ਮਹਾਰਾਜ ਕੀ ਕਰੀਏ? ਮਹਾਰਾਜ ਕਹਿੰਦੇ ਜਿੰਨਾ ਤੱਕ ਤੂੰ ਦੁਨੀਆ ਵਿੱਚ ਰਹਿਣਾ, ਅਖੀਰ ਤੇ ਬਚਨ ਨੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਮਹਾਰਾਜ ਕਹਿੰਦੇ ਜਿੰਨਾ ਚਿਰ ਵੀ ਤੇਰੀ ਉਮਰ ਏ, ਜਿੰਨਾ ਤੱਕ ਤੂੰ ਦੁਨੀਆ ਦੇ ਵਿੱਚ ਰਹਿਣਾ ਹੈ, ਕੁਝ ਮਾਲਕ ਦੀ ਸਿਫਤੋ ਸਲਾਹ ਸੁਣ ਤੇ ਕੁਝ ਕਰ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਮਹਾਰਾਜ ਕਹਿੰਦੇ ਜਿੰਨਾ ਚਿਰ ਵੀ ਦੁਨੀਆ ਦੇ ਵਿੱਚ ਰਹਿਣਾ ਹੈ, ਕੁਝ ਸਿਫਤੋ ਸਲਾਹ ਸੁਣ ਲੈ ਤੇ ਕੁਝ ਕਰ ਲੈ। ਆਓ ਫਿਰ ਆਪਾਂ ਮਾਲਕ ਦੀ 2 ਮਿੰਟ ਫਿਰ ਉਹ ਸਿਫਤੋ ਸਲਾਹ ਕਰੀਏ ਨਾਮ ਦੁਆਰਾ। ਕਰੋ ਕਿਰਪਾ, ਕੋਈ ਵੀ ਬੋਲਣ ਤੋਂ ਗੁਰੇਜ਼ ਨਾ ਕਰਿਆ ਜੇ। ਇਹ ਸੱਚੀ ਸ਼ਰਧਾਂਜਲੀ ਵੀ ਭਾਈ ਸਾਹਿਬ ਨੂੰ ਦੇਣੀ ਆਪਾਂ। ਭਾਈ ਸਾਹਿਬ ਨੂੰ ਇਹ ਵਾਹਿਗੁਰੂ ਦਾ ਸਿਮਰਨ ਕਰਕੇ ਆਪਾਂ ਸਾਰਿਆਂ ਨੇ ਸੱਚੀ ਸ਼ਰਧਾਂਜਲੀ ਦੇਣੀ ਹੈ, ਕਿਉਂਕਿ ਨਾਮ ਜਿਸ ਸਿਮਰਤ ਸਭ ਕਿਲ।